ਕਸਬਾ ਔੜ ਗੜੁੱਪੜ, ਜੋ ਕਿ ਆਏ ਦਿਨ ਹੀ ਨਸ਼ੇ ਦੇ ਸਬੰਧ ਵਿੱਚ ਸੁਰਖੀਆਂ ਵਿੱਚ ਰਹਿੰਦਾ ਹੈ, ਪਰ ਐਸਐਚਓ ਹੇਮੰਤ ਮਲਹੋਤਰਾ ਦੇ ਆਉਣ ਨਾਲ ਬੇਸ਼ੱਕ ਕੁਝ ਹੱਦ ਤੱਕ ਨਸ਼ੇ ਨੂੰ ਠੱਲ੍ਹ ਪਈ ਹੈ, ਪਰ ਫਿਰ ਵੀ ਨਸ਼ਾ ਪੂਰੀ ਤਰ੍ਹਾਂ ਇਸ ਇਲਾਕੇ ਵਿੱਚੋਂ ਖਤਮ ਨਹੀਂ ਹੋਇਆ ਹੈ। ਇਸ ਸਬੰਧ ਵਿੱਚ ਖੁਦ ਡਾਕਟਰ ਮਹਿਤਾਬ ਸਿੰਘ I P S S S P ਜੀ ਵੱਲੋਂ ਪੁਲਿਸ ਪਾਰਟੀ ਸਮੇਤ ਤੇ ਥਾਣਾ ਔੜ ਦੀ ਪੁਲਿਸ, ਐਸਐਚਓ ਹੇਮੰਤ ਮਲਹੋਤਰਾ ਤੇ ਪੂਰੀ ਪੁਲਿਸ ਟੀਮ ਵੱਲੋਂ ਔੜ ਵਿਖੇ ਖਾਸ ਕਰਕੇ ਸਰਚ ਆਪਰੇਸ਼ਨ ਕੀਤਾ ਗਿਆ। ਇਸ ਮੌਕੇ ਡਾਕਟਰ ਮਹਿਤਾਬ ਸਿੰਘ I P S S S P ਸਾਹਿਬ ਵੱਲੋਂ ਕਿਹਾ ਗਿਆ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਖਾਸ ਕਰਕੇ ਸਾਡੀ ਪਹਿਲੀ ਨਜ਼ਰ ਉਹਨਾਂ ਥਾਵਾਂ ਤੇ ਹਨ ਜਿਸ ਥਾਂ ਦੇ ਉੱਪਰ ਨਸ਼ਾ ਜ਼ਿਆਦਾ ਮਾਤਰਾ ਵਿੱਚ ਵਿਕ ਰਿਹਾ ਹੈ। ਜੇਕਰ ਲੋਕ, ਆਮ ਜਨਤਾ ਸਾਡਾ ਸਾਥ ਦੇਵੇ, ਸਾਨੂੰ ਫੋਨ ਕਰੇ, ਉਹਨਾਂ ਦਾ ਨਾਮ, ਅਤਾ ਪਤਾ ਸਭ ਕੁਝ ਗੁਪਤ ਰੱਖਿਆ ਜਾਵੇਗਾ, ਤਾਂ ਨਸ਼ੇ ਨੂੰ ਠੱਲ੍ਹ ਪਾਉਣ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਾ- ਲੱਗੇਗਾ। ਉਹਨਾਂ ਇਹ ਵੀ ਕਿਹਾ ਕਿ ਪੁਲਿਸ ਵੱਲੋਂ ਆਏ ਦਿਨ ਹੀ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਪੁਲਿਸ ਵੱਲੋਂ ਸ਼ਿਕੰਜਾ ਨਸ਼ਾ ਤਸਕਰਾਂ ਤੇ ਗਲਤ ਅਨਸਰਾਂ ਦੇ ਉੱਪਰ ਕੱਸਿਆ ਜਾ ਰਿਹਾ ਹੈ ਤੇ ਆਏ ਦਿਨ ਹੀ ਗ੍ਰਿਫਤਾਰੀਆਂ ਹੋ ਰਹੀਆਂ ਹਨ। ਆਓ ਦੇਖਦੇ ਹਾਂ Nawanshahr Doaba YouTube channel ਤੇ ਪੂਰੀ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਫਿਰ ਮੈਂ ਲਾ ਲਾ, ਤੁਸੀਂ ਆਪ ਰੱਖ ਲਓ।
ਆਪਣਾ ਤਾਂ ਪਾਣੀ ਨਾਲ ਭਰਿਆ ਪਿਆ, ਹੁਣੇ ਆਇਆ। ਮੈਂ ਮੈਂ ਟਾਰੀ ਨੂੰ ਕਰਦਾ ਜਾਂ ਇਹਨਾਂ ਦੇ ਕੋਈ ਚੱਕ ਲੈ ਬਾਟਲੀ, ਉਹਨਾਂ ਦੇ ਪਾਸ ਬਾਟਲੀ ਨਹੀਂ ਚੱਕ ਲੈ। ਨਹੀਂ ਨਹੀਂ, ਇੱਧਰ ਜਿੱਧਰ ਆਪਾਂ ਗਰੁੱਪ ਨੂੰ ਬੜੀ ਆ ਗੋਮਤੀ ਤੇ ਆਪਣਾ ਰੋਡ ਤੇ, ਆਪਣਾ ਰੋਡ ਤੇ ਆਇਆ, ਬਸ ਤੈਨੂੰ ਦਿਖ ਜਾਣਾ।
ਅੱਜ ਇਹ ਮੌਕਾ ਮਿਲਿਆ ਮੈਨੂੰ ਮਹਿਕਮੇ ਦਾ ਤੇ ਸਾਡਾ ਔ-
ਹਾਂਜੀ, ਅੱਜ ਜਿਹੜਾ ਔੜ ਦੇ ਵਿੱਚ ਜਿਹੜਾ ਹੈਗਾ ਤੁਸੀਂ ਇਹ ਕਰ ਰਹੇ ਹੋ, ਇਹ- ਇਹਦਾ ਮੇਨ ਮਤਲਬ ਕੀ ਹੈਗਾ, ਮੇਨ ਮਕਸਦ ਕੀ ਹੈ?
ਇਹ ਜੀ ਅਸੀਂ ਕੱਲ੍ਹ ਵੀ ਸਾਰੇ ਐਸਡੀਐਸ ਡਿਸਟ੍ਰਿਕਟ ਦੇ ਵਿੱਚ ਜਿਹੜਾ ਹੈਗਾ ਗਸ਼ਤ ਆਪਰੇਸ਼ਨ ਚਲਾਇਆ ਸੀਗਾ। ਅੱਜ ਵੀ ਉਸੇ ਤਰ੍ਹਾਂ ਕਾਫੀ ਜਿਹੜੇ ਡਰੱਗ ਹੌਟਸਪੌਟ ਹੈਗੇ ਆ, ਅਸੀਂ ਉਹਨਾਂ ਜਗ੍ਹਾਵਾਂ ਤੇ ਜਿਹੜਾ ਹੈਗਾ ਇਹ ਸਰਚ ਆਪਰੇਸ਼ਨ ਚਲਾ ਰਹੇ ਹੈਗੇ ਆ। ਕੱਲ੍ਹ ਵੀ ਸਾਨੂੰ ਕਾਫੀ ਜ਼ਿਆਦਾ ਅਸੀਂ ਪਰਚੇ ਦਿੱਤੇ, ਕਾਫੀ ਬੰਦੇ ਅਰੈਸਟ ਵੀ ਹੋਏ। ਤਕਰੀਬਨ ਅਠਾਰਾਂ ਦੇ ਕਰੀਬ ਅਸੀਂ ਪਰਚੇ ਦੇ ਕੇ ਉੱਨੀ ਬੰਦੇ ਜਿਹੜੇ ਅਰੈਸਟ ਕੀਤੇ ਆ ਤੇ ਉਹਦੇ ਵਿੱਚ ਸਾਨੂੰ ਹੈਰੋਇਨ ਦੀ ਰਿਕਵਰੀ ਵੀ ਹੋਈ ਸੀ, ਸ਼ਰਾਬ ਦੀ ਰਿਕਵਰੀ ਵੀ ਹੋਈ ਸੀ।
ਇਸੇ ਤਰ੍ਹਾਂ ਜਿਹੜਾ ਹੈਗਾ ਅਸੀਂ ਅੱਜ ਵੀ ਜਗ੍ਹਾ ਜਗ੍ਹਾ ਤੇ ਸਰਚ ਆਪਰੇਸ਼ਨ ਚਲਾ ਰਹੇ ਹਾਂ ਤੇ ਜਿਹੜੀ ਹੁਣ ਇਹ ਸਖਤੀ ਹੈ, ਇਹ ਇਸੇ ਤਰ੍ਹਾਂ ਅਸੀਂ ਬਰਕਰਾਰ ਰੱਖਾਂਗੇ।
ਇਹ ਔੜ ਦੇ ਵਿੱਚ ਤੁਸੀਂ ਜਿਹੜਾ ਹੈਗਾ ਕਿ ਇਹ ਆਪਰੇਸ਼ਨ ਜਿਹੜਾ ਚਲਾਇਆ, ਇੱਥੇ ਤੁਹਾਨੂੰ ਕੋਈ ਰਿਕਵਰੀ ਜਾਂ ਕੀ ਇੱਥੇ ਹੋਇਆ?
ਇੱਥੇ ਅਸੀਂ ਸਾਨੂੰ ਹਜੇ ਘੰਟਾ ਹੋਇਆ, ਸਾਡਾ ਹੋਰ ਵੀ ਹਜੇ ਕਾਸ ਆਪਰੇਸ਼ਨ ਚੱਲੇਗਾ। ਅਸੀਂ ਕੁਝ ਬੰਦੇ ਰਾਉਂਡ ਅਪ ਕੀਤੇ ਆ, ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ। ਕੱਲ ਵੀ ਜਿਹੜਾ ਹੈਗਾ ਅਸੀਂ ਇੱਥੇ ਜਿਹੜਾ ਐਨਡੀਪੀਐਸ ਦੇ ਪਰਚੇ ਦਿੱਤੇ ਸੀ।
ਇਹ ਇੱਕ ਗੱਲ ਹੋਰ ਹੈਗੀ ਆ ਜੀ, ਇਹ ਮਤਲਬ ਪਬਲਿਕ ਦਾ ਹੀ ਸਵਾਲ ਹੈਗਾ ਆ ਕਿ ਦੇਖੋ, ਇਹ ਜਿਹੜੇ ਹੈਗੇ ਆ ਜਿਹੜੇ ਨਸ਼ਾ ਵੇਚਦੇ ਹੈਗੇ, ਇਹਦੇ ਬਾਰੇ ਜਿਹੜਾ ਕਿ ਆਮ ਪੁਲਿਸ ਦੇ ਕੋਲ ਜਿਹੜੇ ਹੈਗੇ ਇਹਨਾਂ ਦੀਆਂ ਲਿਸਟਾਂ ਵੀ ਹੁੰਦੀਆਂ ਹੈਗੀਆਂ ਨੇ। ਇਹ ਕੀ ਹੁੰਦਾ ਹੈ ਕਿ ਇਹਨਾਂ ਨੂੰ ਫੜ ਵੀ ਲਿਆ ਜਾਂਦਾ ਹੈ, ਇਸ ਤਰ੍ਹਾਂ ਨਹੀਂ ਕਿ ਪੁਲਿਸ ਨਹੀਂ ਕੰਮ ਕਰਦੀ, ਫੜ ਵੀ ਲਿਆ ਜਾਂਦਾ ਆ, ਪਰ ਇਹ ਇਸ ਤਰ੍ਹਾਂ ਕਰਦੇ ਨਸ਼ਾ ਤਸਕਰ ਜਿਸ ਤਰ੍ਹਾਂ ਕਿ ਕਿਸੇ ਨੂੰ ਹੈਂਡ ਓਵਰ ਕਰਕੇ ਜਾਣਾ ਹੁੰਦਾ ਨਾ, ਆਪ ਜੇਲ੍ਹ ਚਲੇ ਜਾਂਦੇ ਆ, ਪਿੱਛੋਂ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਵੀ ਕੰਮ ਕਰਦੇ ਰਹਿੰਦੇ ਆ, ਕਿ ਉੱਤੇ ਵੀ ਨਜ਼ਰ ਰੱਖੀ ਜਾਂਦੀ ਆ?
ਬਿਲਕੁਲ ਜੀ, ਬਿਲਕੁਲ। ਅਸੀਂ ਦੇਖੋ, ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਹਾਂ, ਜੇ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ, ਉਹ ਵੀ ਸਾਨੂੰ ਆ ਕੇ ਦੇਵੇ ਇਨਫੋਰਮੇਸ਼ਨ। ਉਹਦਾ ਜਿਹੜਾ ਨਾਂ ਹੈ ਪੂਰਾ ਸੀਕ੍ਰੇਟ ਰੱਖਿਆ ਜਾਊਗਾ। ਜਿਹੜੇ ਜਿਹੜੇ ਵੀ ਸਾਡੇ ਕੋਲ ਲਿਸਟਾਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਵੀ ਪੂਰਾ ਵੈਰੀਫਾਈ ਕਰਦੇ ਹਾਂ ਤੇ ਜੇ ਕੋਈ ਰਿਕਵਰੀ ਹੁੰਦੀ ਹੈ, ਅਸੀਂ ਪਰਚਾ ਵੀ ਬਕਾਇਦਾ ਦਿੰਦੇ ਹੈਗੇ।
ਤੇ ਹੋਰ ਆਮ ਪਬਲਿਕ ਨੂੰ ਕੋਈ ਹੋਰ ਸੁਨੇਹਾ ਦੇਣਾ ਚਾਹੋ ਤੁਸੀਂ?
ਮੈਂ ਆਮ ਪਬਲਿਕ ਨੂੰ ਕਹਿਣਾ ਚਾਹੁੰਦਾ, ਜਿਹੜੀ ਇਹ ਨਸ਼ੇ ਦੇ ਖਿਲਾਫ ਸਾਡੀ ਲੜਾਈ ਹੈਗੀ ਹੈ, ਇਹਦੇ 'ਚ ਸਾਡਾ ਜਿਹੜਾ ਹੈਗਾ ਸਾਥ ਦਿਓ। ਤੇ ਇਹ ਜਿਹੜਾ ਇੱਕ ਐਨਫੋਰਸਮੈਂਟ ਦਾ ਪਾਰਟ ਹੈਗਾ ਕਿ ਅਸੀਂ ਇੱਥੇ ਕਾਸ ਆਪਰੇਸ਼ਨ ਚਲਾ ਰਹੇ ਹੈਗੇ ਆ, ਕੱਲ ਵੀ ਅਸੀਂ ਕਾਫੀ ਪਰਚੇ ਦਿੱਤੇ ਹੈ। ਤੇ ਦੂਸਰਾ ਪਾਰਟ ਜਿਹੜਾ ਹੈਗਾ ਉਹ ਅਵੇਅਰਨੈਸ ਦਾ ਹੈਗਾ। ਇਹ ਅਵੇਅਰਨੈਸ ਦੇ ਮੁਤਾਬਿਕ ਹੀ ਜਿਹੜੀ ਕੱਲ ਆਪਾਂ ਐਸਬੀਐਸ ਡਿਸਟ੍ਰਿਕਟ ਦੇ ਵਿੱਚ ਜਿਹੜੀ ਇੱਕ ਸਾਈਕਲ ਰੈਲੀ ਰੱਖੀ ਹੋਈ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਈਕਲ ਰੈਲੀ ਦੇ ਵਿੱਚ ਸਾਰੇ ਵੱਧ ਤੋਂ ਵੱਧ ਜਿਹੜੇ ਪਾਰਟੀਸਪੇਟ ਕਰਨ।
ਕੋਈ ਜਿਹੜਾ ਸੀਕ੍ਰੇਟ ਨੰਬਰ ਹੈਗਾ ਕਿ ਤੁਹਾਨੂੰ ਗੁਪਤ ਤੌਰ ਤੇ ਕੋਈ ਫੋਨ ਕਰਨਾ ਚਾਹੇ, ਪੁਲਿਸ ਨੂੰ ਕਨਫਰਮ ਕਰਨਾ ਚਾਹੇ, ਉਹ ਕੋਈ ਨੰਬਰ ਵੀ ਬੋਲ ਕੇ ਦੱਸੋ ਸਾਨੂੰ।
ਮੈਂ ਕਹਿੰਦਾ ਜੀ, ਕੋਈ ਚਾਹੇ ਤੁਸੀਂ ਕੰਟਰੋਲ ਰੂਮ ਤੇ ਵੀ ਕਾਲ ਕਰ ਸਕਦੇ ਹੋ, ਮੈਂ ਵੀ ਚੌਵੀ ਘੰਟੇ ਅਵੇਲੇਬਲ ਹਾਂ। ਤੁਸੀਂ ਮੈਨੂੰ ਦਫ਼ਤਰ ਦੇ ਵਿੱਚ ਦਫ਼ਤਰ ਦੇ ਵਿੱਚ ਇੱਕ ਸੌ ਬਾਰਾਂ ਨੰਬਰ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ।
ਨੰਬਰ ਕਿੰਨਾ ਕੰਟਰੋਲ ਰੂਮ ਦਾ?
ਤੁਸੀਂ ਮੈਨੂੰ ਦਫ਼ਤਰ ਦੇ ਵਿੱਚ ਆ ਕੇ ਕਦੇ ਵੀ ਪਰਸਨਲੀ ਮਿਲ ਸਕਦੇ ਹੋ ਤੇ ਕਿਸੇ ਬਾਰੇ ਵੀ ਜਾਣਕਾਰੀ ਦੇ ਸਕਦੇ ਹੋ।
ਠੀਕ ਹੈ, ਠੀਕ, ਹਾਂਜੀ, ਠੀਕ ਹੈ, ਠੀਕ ਹੈ ਜੀ, ਸ਼ੁਕਰੀਆ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।